ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਨਾਲ ਫਕੀਰਾਂ ਯਾਰੀ ਵਿੱਚ ਡਾਕਟਰ ਧਰਮਵੀਰ ਗਾਂਧੀ ਬਾਰੇ ਲਿਖਿਆ ਸ਼ਬਦ ਚਿੱਤਰ। ਗਾਂਧੀ ਨਹੀਂ, ਸ਼ਹੀਦ ਭਗਤ ਸਿੰਘ ਕਿਆਂ ਚੋਂ, ਧਰਮਵੀਰ ਗਾਂਧੀ। ਇਹ ਉਹ ਦੌਰ ਸੀ ਜਦੋਂ ਖਾੜਕੂ ਲਹਿਰ ਦੀ ਹਨੇਰੀ ਵੀ ਚੱਲ ਰਹੀ ਸੀ ਅਤੇ ਸਾਡੇ ਤੇ ਵੀ ਜਵਾਨੀ ਚੜ੍ਹੀ ਹੋਈ ਸੀ। ਆਮ ਬਹੁਗਿਣਤੀ ਪੇਂਡੂ ਜੱਟ ਸਿੱਖ ਮੁੰਡਿਆਂ ਦੇ ਉਲਟ ਅਸੀਂ ਕਾਲੀ ਹਨੇਰੀ ਵਿੱਚ ਤਰਕਸ਼ੀਲਤਾ ਦਾ ਦੀਵਾ ਜਗਾਉਣ ਲੱਗੇ ਹੋਏ ਸੀ। ਉਸ ਸਮੇਂ ਤਰਕਸ਼ੀਲ ਸੁਸਾਇਟੀ ਲੋਕਾਂ ਵਿੱਚ ਵਿਗਿਆਨਕ ਵਿਚਾਰਾਂ ਨੂੰ ਪ੍ਰਫੁੱਲਤ ਕਰਨ ਲਈ ਭਾਰਤੀ ਜਨ ਵਿਗਿਆਨ ਲਹਿਰ ਦਾ ਸਮਰਥਨ ਕਰ ਰਹੀ ਸੀ। ਅਸੀਂ ਸ਼ਹਿਰ-ਸ਼ਹਿਰ, ਪਿੰਡ-ਪਿੰਡ, ਮੁਹੱਲੇ-ਮੁਹੱਲੇ, ਗਲੀ-ਗਲੀ, ਘਰ-ਘਰ ਜਾ ਕੇ ਲੋਕਾਂ ਨੂੰ ਵਿਗਿਆਨਕ ਸੋਚ ਤੋਂ ਜਾਣੂ ਕਰਵਾਉਣ ਲਈ ਵਿਗਿਆਨਕ ਤੱਥਾਂ ਨੂੰ ਪੇਸ਼ ਕਰਦੇ, ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਦੇ ਖਿਲਾਫ ਲੜਾਈ ਲੜਦੇ, ਵਿਗਿਆਨਕ ਮੇਲੇ ਕਰਾਉਂਦੇ, ਨੁੱਕੜ ਨਾਟਕ ਕਰਦੇ, ਗੀਤ ਗਾਉਂਦੇ, ਜਾਦੂ ਦਿਖਾਉਂਦੇ, ਪ੍ਰਦਰਸ਼ਨੀਆਂ ਲਿਖਾਉਂਦੇ, ਵਿਗਿਆਨਕ ਸਾਹਿਤ ਵੇਚ ਕੇ ਇੱਕ ਤਰ੍ਹਾਂ ਨਾਲ ਸਿਆਣਪ ਫੈਲਾਉਣ ਲਈ ਕਮਲੇ ਹੋਏ ਤੁਰੇ ਫਿਰਦੇ ਸੀ। ਭਾਰਤੀ ਜਨ ਵਿਗਿਆਨ ਜਥਿਆਂ ਵਿੱਚ doctor Pyara Lal Garg, doctor Amar Azad, doctor Prem Khosla, doctor Harcharan Singh, professor Harjinder Laltu ਅਤੇ ਇੰਜੀਨੀਅਰ RS Gill ਵਰਗੇ ਸਰਗਰਮ ਸਨ। ਚੰਡੀਗੜ੍ਹ ਸ਼ਾਇਦ ਪਾਲ ਸਿੰਘ ਢਿੱਲੋਂ ਦੇ ਘਰ ਇੱਕ ਮੀਟਿੰਗ ਸੀ, ਜਿਸ ਵਿੱਚ ਸਲਾਹ ਹੋਈ ਮਾਲਵੇ ਵਿੱਚ ਬਰਨਾਲਾ ਮੋਗਾ ਰੋਡ ਤੇ ਪੈਂਦੇ ਪਿੰਡ ਬਿਲਾਸਪੁਰ ਜਾਇਆ ਜਾਵੇ ਅਤੇ ਉੱਥੇ ਜਨ ਵਿਗਿਆਨ ਜਥੇ ਦੇ ਪੜਾਅ ਦੀ ਤਿਆਰੀ ਵਜੋਂ ਡਾਕਟਰ ਧਰਮਵੀਰ ਗਾਂਧੀ ਨੂੰ ਮਿਲਿਆ ਜਾਵੇ, ਜੋ ਉੱਥੇ ਸਥਾਨਕ ਪੇਂਡੂ ਡਿਸਪੈਂਸਰੀ ਵਿੱਚ ਡਾਕਟਰ ਸਨ। ਲਓ ਜੀ, ਪਹੁੰਚ ਗਏ ਬਿਲਾਸਪੁਰ ਦੀ ਪੇਂਡੂ ਡਿਸਪੈਂਸਰੀ ਵਿੱਚ। ਭੱਲ ਸਰਦੀਆਂ ਦੀ ਧੁੰਦ ਭਰੀ ਸਵੇਰ ਦੇ 9 ਵਜੇ ਸਨ, ਪਰ ਅਜੇ ਸੂਰਜ ਦੇਵਤਾ ਨੇ ਕਿਰਨਾਂ ਘਰੇ ਹੀ ਲੁਕਾ ਕੇ ਰੱਖੀਆਂ ਸਨ। ਮੂੰਹ ਖੋਲ੍ਹਣ ਤੋਂ ਵੀ ਡਰਦੇ ਸੀ, ਕਿਤੇ ਮੂੰਹ ਵਿੱਚੋਂ ਨਿਕਲੇ ਧੂੰਏਂ ਨਾਲ ਧੁੰਦ ਹੀ ਨਾ ਵਧ ਜਾਵੇ। ਧੁੰਦਲੀ ਜਿਹੀ ਯਾਦ ਹੈ, ਬੰਦਾ ਪੁੱਛਦਾ ਪੁਛਾਉਂਦਾ ਗਿਆ। ਪੁੱਛਿਆ, ਡਾਕਟਰ ਸਾਹਿਬ ਕਿੱਥੇ ਮਿਲਣਗੇ? ਹਰ ਕੋਈ ਕਹਿ ਦੇਵੇ, ਇੱਥੇ ਹੀ ਹਨ। ਸਧਾਰਨ ਜਿਹੀ ਬਿਲਡਿੰਗ, ਆਸੇ-ਪਾਸੇ ਹਸਪਤਾਲਾਂ ਵਾਲੇ ਬੈੱਡ ਨਹੀਂ, ਬਾਹਰ ਹੀ ਦੇਸੀ ਮੰਜਿਆਂ ਉੱਪਰ ਰੰਗ ਬਰੰਗੀਆਂ ਲੇਫ ਤਲਾਈਆਂ ਵਿੱਚ ਮਰੀਜ਼ ਪਏ ਸਨ। ਕਿਸੇ ਦੇ ਬਾਂਹ ਤੇ ਡਰਿਪ ਲੱਗੀ ਹੋਈ ਹੈ। ਡਰਿਪ ਕਿਸੇ ਸਟੈਂਡ ਤੇ ਨਹੀਂ, ਨਾਲ ਖੜ੍ਹੇ ਮੰਜੇ ਨਾਲ ਹੀ ਲਟਕਦੀ ਹੈ। ਕੋਈ ਖੇਸ ਦੀ ਬੁੱਕਲ ਮਾਰੀ ਬੈਠਾ ਊਂਘ ਰਿਹਾ ਹੈ। ਸਮਝ ਨਹੀਂ ਆਉਂਦੀ ਕਿ ਕਿਸ ਨਾਲ ਗੱਲ ਕਰੀਏ।
ਇੱਕ ਬੰਦਾ ਰਜਾਈ ਜਿਹੀ ਲੈ ਕੇ ਤੁਰਿਆ ਫਿਰਦਾ ਹੈ। ਕਿਸੇ ਨੇ ਇਸ਼ਾਰਾ ਕੀਤਾ ਕਿ ਇਹ ਡਾਕਟਰ ਹੈ। ਯਕੀਨ ਨਹੀਂ ਆਇਆ। ਡਾਕਟਰ ਸੂਟਡ ਬੂਟਡ, ਪੈਂਟਾਂ ਕੋਟਾਂ ਵਾਲੇ, ਟਾਈ ਰੁਮਾਲਾਂ ਨਾਲ, ਗਹਿਣੇ ਵਾਂਗ ਗਲ ਵਿੱਚ ਸਟੈਥੋਸਕੋਪ ਲਟਕਾਉਣ ਵਾਲੇ ਹੁੰਦੇ ਹਨ। ਇਸ ਨੇ ਤਾਂ ਸਟੈਥੋ ਹੱਥ ਵਿੱਚ ਗੁੱਛਾ ਮੁੱਛਾ ਕਰਕੇ ਫੜੀ ਹੋਈ ਸੀ। ਹੁਣ ਕੀ ਹਾਲ ਆ ਬਾਬਾ, ਕਿਵੇਂ ਆ ਬੇਬੇ, ਪੁੱਛਦਾ ਸੀ। ਡਾਕਟਰ ਤਾਂ ਚੁੱਪ ਰਹਿੰਦੇ ਹਨ, ਪੁੱਛਣ ਤੇ ਵੀ ਕੁਝ ਨਹੀਂ ਦੱਸਦੇ, ਪਰ ਇਹ ਤਾਂ ਬੋਲੀ ਹੀ ਜਾਂਦਾ ਹੈ। ਇਹ ਦਵਾਈ ਬੋਲੀ ਜਾਂਦਾ ਸੀ, ਕਦੇ-ਕਦੇ ਲਿਖਦਾ ਸੀ। ਨਾਲ ਮੁੰਡਾ ਤੁਰਿਆ ਫਿਰਦਾ ਸੀ, ਸ਼ਾਇਦ ਫਾਰਮਾਸਿਸਟ ਸੀ। ਝੱਕਦੇ ਝੱਕਦੇ ਆਪਣੇ ਆਉਣ ਦਾ ਮੰਤਵ ਦੱਸਿਆ। ਹਾਂ ਹਾਂ, ਆਪਾਂ ਕਰਾਂਗੇ ਪ੍ਰੋਗਰਾਮ, ਮੈਂ ਬੁਲਾਏ ਨੇ ਬੰਦੇ, ਕਰਦੇ ਆਂ ਗੱਲ, ਬੜੀ ਲੋੜ ਹੈ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕਰਨ ਦੀ। ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਠੀਕ ਹੋ ਜਾਣ ਜੇ ਸਹੀ ਜਾਣਕਾਰੀ ਹੋਵੇ। ਕੋਈ ਸਹੀ ਜਾਣਕਾਰੀ ਦਿੰਦਾ ਹੀ ਨਹੀਂ। ਲੋਕਾਂ ਨੂੰ ਲੱਗਦਾ ਵੀ ਬੰਦਾ ਬੋਤਲ ਨਾਲ ਠੀਕ ਹੋ ਜਾਂਦਾ। ਬੋਤਲ ਕੀ ਹੁੰਦੀ ਹੈ? ਲੂਣ ਮਿੱਠੇ ਵਾਲਾ ਪਾਣੀ। ਬੋਤਲ ਦੀ ਤਾਂ ਲੋੜ ਕਿਸੇ ਕਿਸੇ ਨੂੰ ਹੀ ਹੁੰਦੀ ਹੈ। ਸਾਰਾ ਢਾਂਚਾ ਹੀ ਭ੍ਰਿਸ਼ਟਿਆ ਪਿਆ। ਸਰਮਾਏਦਾਰੀ ਦੌਰ ਵਿੱਚ ਮੁਨਾਫੇ ਦੀ ਅੰਨ੍ਹੀ ਦੌੜ ਬੰਦੇ ਦਾ ਖੂਨ ਚੂਸ ਰਹੀ ਹੈ। ਉਹ ਨਾਨ ਸਟਾਪ ਬੋਲੀ ਜਾ ਰਿਹਾ ਸੀ। ਵਿੱਚੋਂ ਕਿਸੇ ਮਰੀਜ਼ ਨੇ ਪੁੱਛਿਆ, ਹਾਂ ਹਾਂ, PGI ਲੈ ਜਾਓ, ਮੈਂ ਲਿਖ ਦਿੰਦਾ ਹਾਂ। ਇੱਥੇ ਇਲਾਜ ਨਹੀਂ ਹੈ, ਉੱਥੇ ਹੈ। ਛੋਟਾ ਜਿਹਾ ਆਪਰੇਸ਼ਨ ਹੈ, ਪਰ ਕਰਾਉਣਾ ਪਊ। ਸਿੱਧੇ ਚੰਡੀਗੜ੍ਹ ਜਾਇਓ, ਬਹੁਤਾ ਪੈਸਾ ਨਹੀਂ ਲੱਗਣਾ। PGI ਇੱਕ ਵੱਡਾ ਸਰਕਾਰੀ ਹਸਪਤਾਲ ਹੈ, ਉੱਥੇ ਜਾਓ। ਮਰੀਜ਼ ਦਾ ਤਿਮਾਰਦਾਰ ਪੁੱਛਦਾ, ਕੁਝ ਦਿਨ ਠਹਿਰ ਕੇ ਨਹੀਂ ਲਿਜਾ ਸਕਦੇ? ਧੁੰਦਾਂ ਬੜੀਆਂ ਨੇ। ਨਹੀਂ, ਬੰਦਾ ਮਾਰਨਾ ਤੁਸੀਂ? ਤਿਮਾਰਦਾਰ ਕਹਿੰਦਾ, ਸੱਤ ਬਚਨ, ਹੁਣੇ ਲੈ ਜਾਂਦੇ ਆਂ। ਹੁਣ ਮੈਨੂੰ ਸਮਝ ਨਹੀਂ ਲੱਗਦੀ ਇਹ ਡਾਕਟਰ ਹੈ ਕਿ ਸਰਪੰਚ। ਮਹੀਨੇ ਬਾਅਦ ਨੇੜੇ ਦੇ ਪਿੰਡ ਭੋਤਨੇ, ਚਰਨਜੀਤ ਦੇ ਪੇਕੇ, ਮੇਰੇ ਸਹੁਰੇ, ਪ੍ਰੋਗਰਾਮ ਹੋਇਆ। ਇੱਥੇ ਡਾਕਟਰ Dharamvir Gandhi ਵਿਗਿਆਨ, ਅੰਧ ਵਿਸ਼ਵਾਸਾਂ, ਮੁਨਾਫਾ, ਸਰਮਾਏਦਾਰੀ ਤੇ ਖੁੱਲ੍ਹ ਕੇ ਪੇਂਡੂ ਭਾਸ਼ਾ ਵਿੱਚ ਬੋਲਿਆ। ਮੈਨੂੰ ਨੁੱਕੜ ਨਾਟਕ, ਗੀਤ, ਕੋਰੀਓਗ੍ਰਾਫੀ ਤੋਂ ਵੀ ਵੱਧ ਦਿਲਚਸਪ ਲੱਗਿਆ। ਬਹੁਤ ਲੋਕ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਹਨ, ਪਰ ਇੰਨੀ ਕਮਿਟਮੈਂਟ, ਇੰਨਾ ਜਨੂੰਨ, ਤੌਬਾ ਤੌਬਾ। ਡਾਕਟਰ ਗਾਂਧੀ MD ਕਰਨ ਪਟਿਆਲੇ ਆ ਗਏ। ਇੱਥੇ ਹੀ ਨੌਕਰੀ ਕਰਨ ਲੱਗੇ। ਸ਼ਾਇਦ ਇਸ ਦੇ ਪਿੱਛੇ ਪਿੰਡਾਂ ਵਿੱਚ ਖਾੜਕੂ ਟੋਲਿਆਂ ਦੀ ਫੈਲਾਈ ਦਹਿਸ਼ਤਗਰਦੀ ਦਾ ਵੀ ਹੱਥ ਹੋਵੇ। ਹਰ ਵੇਲੇ ਮਰੀਜ਼ਾਂ ਨੂੰ ਦੇਖਣ ਵਿੱਚ ਜੁਟੇ ਰਹਿੰਦੇ। ਬਠਿੰਡਾ, ਬਰਨਾਲਾ, ਮੋਗੇ ਦੇ ਮਰੀਜ਼ ਵਹੀਰਾਂ ਘੱਤ ਕੇ ਰਜਿੰਦਰਾ ਹਸਪਤਾਲ ਆਉਣ ਲੱਗੇ। ਇੰਨੀਆਂ ਲੰਮੀਆਂ ਕਤਾਰਾਂ ਤਾਂ ਸੀਨੀਅਰ ਪ੍ਰੋਫੈਸਰਾਂ, ਮੁਖੀ ਡਾਕਟਰਾਂ ਦੀਆਂ ਨਹੀਂ ਲੱਗਦੀਆਂ।
ਉਹ ਡਾਕਟਰ ਕਾਬਲ ਤਾਂ ਵੱਧ ਹੋਣੇ ਐ, ਪੜ੍ਹਾਈ ਤਾਂ ਵਧੇਰੇ ਕੀਤੀ ਹੋ ਸਕਦੀ ਹੈ, ਪਰ ਜਜ਼ਬਾ ਕਿੱਥੋਂ ਲਿਆਉਂਦੇ ਜਿਹੜਾ ਗਾਂਧੀ ਦੇ ਖੂਨ ਵਿੱਚ ਘੁਲਿਆ ਪਿਆ ਸੀ। ਆਪਣੇ ਮਰੀਜ਼, ਗਰੀਬ ਲੋਕਾਂ ਦੀ ਸੇਵਾ ਦਾ ਪੁੱਸ। ਉਹ ਪ੍ਰੋਫੈਸ਼ਨਲ ਜੈਲਸੀ ਤੋਂ ਬੇਲਾਗ ਸੀ, ਪਰ ਇੰਨਾ ਵੀ ਧਰਮਾਤਮਾ ਨਹੀਂ ਸੀ ਕਿ ਬਾਕੀਆਂ ਨੂੰ ਪ੍ਰੋਫੈਸ਼ਨਲ ਜੈਲਸੀ ਨਾ ਹੋਵੇ। ਇਸ ਕਰਕੇ ਮਰੀਜ਼ ਦੇਖਣੇ ਛੱਡ ਦਿੰਦਾ ਹੈ। ਅਖੀਰ ਇੱਕ ਦਿਨ ਉਸਨੇ ਪ੍ਰੀ ਰਿਟਾਇਰਮੈਂਟ ਲੈ ਕੇ ਪ੍ਰਾਈਵੇਟ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਉਸ ਸਮੇਂ ਪਟਿਆਲੇ ਸ਼ਹਿਰ ਵਿੱਚ ਸਪੈਸ਼ਲਿਸਟ 500 ਤੇ ਆਮ ਡਾਕਟਰ 200 ਰੁਪਏ ਫੀਸ ਲੈਂਦੇ ਸੀ ਅਤੇ ਪਹਿਲੀ ਵਾਰ ਥੱਬਾ ਟੈਸਟਾਂ ਦਾ ਕਿਸੇ ਵਿਸ਼ੇਸ਼ ਲੈਬ ਤੋਂ ਕਰਵਾਉਣ ਲਈ ਆਖਿਆ ਕਰਦੇ ਸੀ। ਗਾਂਧੀ ਨੇ ਅਜੀਬ ਕਿਸਮ ਦੀ ਪ੍ਰਾਈਵੇਟ ਪ੍ਰੈਕਟਿਸ ਸ਼ੁਰੂ ਕੀਤੀ, ਨਾ ਮਾਤਰ ਫੀਸ। ਗਾਂਧੀ ਪੁੱਛਦਾ, ਘਰ ਵਾਲਾ ਕੀ ਕੰਮ ਕਰਦਾ ਹੈ? ਮਰੀਜ਼ ਦੱਸਦਾ, ਕੁਛ ਨਹੀਂ ਕਰਦਾ, ਪਹਿਲਾਂ ਮਜ਼ਦੂਰੀ ਕਰਦਾ ਸੀ। ਚੰਗਾ ਜਾ ਫਿਰ। ਕੋਈ ਆਖਦਾ ਖੇਤੀ ਕਰਦਾ। ਖੇਤੀ ਤਾਂ 50 ਕਿੱਲਿਆਂ ਵਾਲਾ ਵੀ ਕਰਦਾ, 5 ਕਿੱਲਿਆਂ ਵਾਲਾ ਵੀ ਕਰਦਾ, ਤੂੰ ਦੱਸ ਕਿੰਨੇ ਕਿੱਲੇ ਐ? ਚਾਰ ਭਾਈਆਂ ਕੋਲ 5 ਕਿੱਲੇ ਨੇ। ਮਰੀਜ਼ ਦੀ ਪਰਚੀ ਦੇ ਨੁੱਕਰ ਤੇ ਕੁਝ ਸ਼ਬਦ ਵਾਹ ਦਿੰਦਾ। ਜਦੋਂ ਬੰਦਾ ਬਾਹਰ ਪੈਸੇ ਦੇਣ ਲੱਗਦਾ ਤਾਂ ਮਜ਼ਦੂਰ ਮੁਫਤ, ਸਵਾ ਕਿੱਲੇ ਵਾਲਾ 50, ਨੌਕਰੀ ਵਾਲਾ 100, ਬਸ ਇਸ ਤੋਂ ਅੱਗੇ ਡੱਕਾ ਹੈ। ਹਾਂਜੀ, ਇਸ ਤੋਂ ਵੱਧ ਜ਼ਮੀਨਾਂ ਜਾਇਦਾਦਾਂ ਵਾਲੇ ਤਾਂ ਗਾਂਧੀ ਕੋਲ ਆਉਂਦੇ ਹੀ ਨਹੀਂ। ਜੇ ਮਾਤੜ ਤਮਾਤੜ ਜਾ ਹੀ ਵੜਨ ਤਾਂ ਜਾਣ ਪਛਾਣ ਵਾਲਿਆਂ ਤੋਂ ਪੈਸੇ ਲੈਂਦਾ ਹੀ ਨਹੀਂ। ਉਸ ਦੀ ਗ੍ਰੇਡ ਵਾਲੀ ਪ੍ਰਣਾਲੀ ਦੇਖ ਕੇ ਲੱਗਦਾ ਹੈ ਕਿ ਸੱਚਮੁੱਚ ਧਰਤੀ ਤੇ ਰੱਬ ਹੁੰਦਾ ਹੈ। ਉਹ ਡਾਕਟਰਾਂ ਦੇ ਰੂਪ ਵਿੱਚ ਹੋਵੇ ਨਾ ਹੋਵੇ, ਪਰ ਡਾਕਟਰ ਗਾਂਧੀ ਦੇ ਰੂਪ ਵਿੱਚ ਮੌਜੂਦ ਹੈ। ਨਵਾਂ ਪ੍ਰਾਈਵੇਟ ਹਸਪਤਾਲ ਖੋਲ੍ਹਿਆ। ਵੇਖੋ ਵੇਖ ਲੈਬੋਰਟਰੀ ਵਾਲਿਆਂ ਨੇ ਚੋਗੇ ਪਾਉਣੇ ਸ਼ੁਰੂ ਕਰ ਦਿੱਤੇ ਕਿ ਅਸੀਂ ਇੰਨਾ ਕਮਿਸ਼ਨ ਦਿਆਂਗੇ, ਅਸੀਂ ਇੰਨਾ ਕਮਿਸ਼ਨ ਦਿਆਂਗੇ, ਮਰੀਜ਼ ਸਾਡੇ ਕੋਲ ਭੇਜਿਆ ਕਰੋ। ਉਹਨਾਂ ਸਭ ਦੇ ਕਮਿਸ਼ਨ ਨੋਟ ਕਰ ਲਏ ਤੇ ਆਖਿਆ, ਜਾਓ, ਜਿਹੜਾ ਮਰੀਜ਼ ਮੇਰੀ ਪਰਚੀ ਲੈ ਕੇ ਆਵੇ ਉਸ ਨੂੰ ਮੇਰਾ ਕਮਿਸ਼ਨ ਛੱਡ ਕੇ ਪੈਸੇ ਲੈਣੇ, ਉਸੇ ਰੇਟ ਜਿਸ ਤੇ ਤੁਹਾਨੂੰ ਹੋਰ ਡਾਕਟਰਾਂ ਤੋਂ ਬਚਦੇ ਹਨ। ਸਾਰੇ ਪਟਿਆਲੇ ਵਿੱਚ ਭੜਥੂ ਪੈ ਗਿਆ ਕਿ ਗਾਂਧੀ ਦੀ ਪਰਚੀ ਤੇ ਟੈਸਟ ਅੱਧੇ ਰੇਟ ਤੇ ਹੋ ਜਾਂਦੇ ਹਨ। ਪਤਾ ਲੱਗਿਆ ਡਾਕਟਰ ਅੱਧੋਂ ਵੱਧ ਕਮਿਸ਼ਨ ਖਾਂਦੇ ਹਨ। ਸਾਫ਼ ਹੈ ਕਿ ਡਾਕਟਰ ਬਿਨਾਂ ਲੋੜ ਤੋਂ ਵੀ ਟੈਸਟ ਲਿਖਦੇ ਹੋਣਗੇ। ਜੇ ਗਾਂਧੀ ਨੇ ਕਮਿਸ਼ਨ ਨਹੀਂ ਖਾਣਾ, ਫਿਰ ਬਿਨਾਂ ਲੋੜ ਤੋਂ ਟੈਸਟ ਵੀ ਕੀ ਲਿਖਣਾ ਹੋਇਆ? ਅੱਧੀ ਪਚੱਧੀ ਜ਼ਮੀਰ ਵਾਲੇ ਪੈਸੇ ਦੇ ਲਾਲਚੀ ਡਾਕਟਰ ਚੁੱਪ ਰਹੇ। ਚਲੋ ਉਹਦੀ ਮਰਜ਼ੀ, ਆਪਾਂ ਨੂੰ ਕੀ, ਉਹ ਨਾ ਖਾਵੇ। ਪਰ ਮਰੀਆਂ ਜ਼ਮੀਰਾਂ ਵਾਲਿਆਂ ਨੇ ਤਾਂ ਕਦੇ ਭਾਈਚਾਰੇ ਦਾ ਵਾਸਤਾ ਪਾਇਆ, ਕਦੇ ਡਰਾਵੇ ਦਿੱਤੇ, ਕਦੇ ਪਖੰਡੀ, ਡਰਾਮੇਬਾਜ਼, ਸ਼ੋਹਰਤ ਦਾ ਭੁੱਖਾ, ਚਲਾਕ ਤੱਕ ਆਖ ਦਿੱਤਾ। ਪਰ ਮਸਤ ਹਾਥੀ ਆਪਣੀ ਚਾਲ ਚੱਲਦਾ ਰਿਹਾ। ਤੀਰ ਕਮਾਨ ਤੋਂ ਨਿਕਲ ਚੁੱਕਿਆ ਸੀ। ਡਾਕਟਰਾਂ ਦੇ ਕੇਸ ਵਿੱਚ ਭੈੜਿਆਂ ਦੀ ਸ਼ਨਾਖਤ ਹੋ ਚੁੱਕੀ ਸੀ। ਹੁਣ ਕੀ ਹੋ ਸਕਦਾ ਸੀ?
ਲੋਕ ਡਾਕਟਰਾਂ ਅਤੇ ਲੈਬਾਰਟਰੀਆਂ ਦੇ ਮਾਫੀਆ ਗੱਠਜੋੜ ਨੂੰ ਜਾਣ ਚੁੱਕੇ ਸਨ। ਗਾਂਧੀ ਗਾਂਧੀ ਨਹੀਂ ਹੈ। ਗਾਂਧੀ ਤਾਂ ਉਹ ਮੈਡੀਕਲ ਕਾਲਜ ਅੰਮ੍ਰਿਤਸਰ ਦਾ ਵਿਦਿਆਰਥੀ ਹੁੰਦਿਆਂ ਐਮਰਜੈਂਸੀ ਦੇ ਵਿਰੋਧ ਵਿੱਚ ਜੇਲ੍ਹ ਜਾਣ ਕਰਕੇ ਦੂਸਰੇ ਲੋਕਾਂ ਵੱਲੋਂ ਪਾਇਆ ਨਾਂ ਸੀ, ਜੋ ਉਸਨੇ ਅਪਣਾ ਲਿਆ। ਵੈਸੇ ਉਹ ਗਾਂਧੀ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਸ਼ਹੀਦ ਭਗਤ ਸਿੰਘ ਦੇ ਵਧੇਰੇ ਨੇੜੇ ਹੈ। ਮਾਰਕਸਵਾਦ ਦੇ ਸਮਾਜਵਾਦ ਦਾ ਧਾਰਨੀ ਸੀ। ਲੰਮਾ ਸਮਾਂ ਦੇਸ਼ ਵਿੱਚ ਚੱਲੀ ਹਥਿਆਰਬੰਦ ਇਨਕਲਾਬ ਵਾਲੀ ਖੱਬੇ ਪੱਖੀ ਨਕਸਲਬਾੜੀ ਲਹਿਰ ਨਾਲ ਪੱਕੀ ਹਮਦਰਦੀ ਰੱਖਦਾ ਰਿਹਾ ਅਤੇ ਇਸ ਦੇ ਇੱਕ ਜਨਤਕ ਸਰਗਰਮੀਆਂ ਨੂੰ ਗਹਿਰਾਈਆਂ ਦੇਣ ਵਾਲੇ ਗਰੁੱਪ ਨਾਲ ਜ਼ਾਹਰ ਤੌਰ ਤੇ ਜੁੜਿਆ ਰਿਹਾ। ਇੱਕ ਵਾਰ ਸਭ ਕੁਝ ਛੱਡ ਛਡਾ ਕੇ ਲੁਧਿਆਣੇ ਦੇ ਮਜ਼ਦੂਰਾਂ ਵਿੱਚ ਕੰਮ ਕਰਨ ਵੀ ਚਲਾ ਗਿਆ ਸੀ। ਮੁੜ ਜਦੋਂ ਇਨਕਲਾਬ ਦਾ ਬੁੱਲ੍ਹ ਨਾ ਡਿੱਗਿਆ ਤਾਂ ਡਾਕਟਰੀ ਪੇਸ਼ੇ ਵੱਲ ਪਰਤ ਆਇਆ। ਉਹ ਹਰ ਸਮੇਂ ਜਨਤਕ ਜੀਵਨ ਵਿੱਚ ਜਮਹੂਰੀ ਅਧਿਕਾਰ ਸਭਾ ਤੋਂ ਲੈ ਕੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੱਕ ਸਰਗਰਮ ਰਿਹਾ ਹੈ। ਦੇਸ਼ ਵਿੱਚ ਜਦੋਂ ਅੰਨਾ ਹਜ਼ਾਰੇ ਅੰਦੋਲਨ ਚੱਲਿਆ ਤਾਂ ਨਾ ਕੇਵਲ ਦਿੱਲੀ ਹੀ ਪ੍ਰੋਗਰਾਮਾਂ ਵਿੱਚ ਸ਼ਮੂਲੀਅਤ ਕਰਦਾ ਰਿਹਾ, ਸਗੋਂ ਪਟਿਆਲੇ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ। ਉਸ ਨੇ ਤਿੰਨ ਵਾਰ ਜੇਤੂ ਰਹੀ ਮਹਾਰਾਣੀ ਪ੍ਰਨੀਤ ਕੌਰ ਨੂੰ 20,000 ਤੋਂ ਵੱਧ ਵੋਟਾਂ ਨਾਲ ਹਰਾਇਆ, ਜਿਸ ਉੱਪਰ ਕਦੇ ਰਾਜਮਾਤਾ ਮਹਿੰਦਰ ਕੌਰ ਅਤੇ ਕਦੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੇਤੂ ਰਹੇ ਸਨ। ਭਾਵ ਇਹ ਰਾਜਾ ਮਹਾਰਾਜਿਆਂ ਦੀ ਜੱਦੀ ਪੁਸ਼ਤੀ ਸੀਟ ਸੀ। ਮਹਾਰਾਜੇ ਦੇ ਆਪਣੇ ਸ਼ਹਿਰ ਮਹਾਰਾਣੀ ਪ੍ਰਨੀਤ ਕੌਰ ਨੂੰ ਪਿੰਡ ਪਚਰੰਡਾ ਰੋਪੜ ਦੇ ਮਾਸਟਰ ਭਗਤ ਰਾਮ ਅਤੇ ਸ਼੍ਰੀਮਤੀ ਤੇਲੋ ਦੇਵੀ ਦੇ 1 ਜੂਨ 1951 ਨੂੰ ਜਨਮੇ ਮੁੰਡੇ ਨੇ ਚਿੱਤ ਕਰ ਦਿੱਤਾ। ਇਸ ਜਿੱਤ ਪਿੱਛੇ ਉਸ ਸਮੇਂ ਆਮ ਆਦਮੀ ਪਾਰਟੀ ਦੀ ਲਹਿਰ ਦੀ ਚੜ੍ਹਤ ਦਾ ਅਸਰ ਤਾਂ ਹੋਵੇਗਾ, ਪਰ ਸਭ ਤੋਂ ਵੱਧ ਡਾਕਟਰ ਧਰਮਵੀਰ ਗਾਂਧੀ ਦੀ ਨਿੱਜੀ ਸ਼ਖਸੀਅਤ ਸੀ। ਇਮਾਨਦਾਰੀ, ਮਿਹਨਤ, ਸੇਵਾ ਦੇ ਪੁੰਜ ਨੂੰ ਲੋਕਾਂ ਨੇ ਸਿਰ ਅੱਖਾਂ ਤੇ ਬਿਠਾ ਲਿਆ। ਜਦੋਂ ਹੀ ਉਸਨੇ ਦੇਖਿਆ ਕਿ ਪਾਰਟੀ ਸਵਰਾਜ ਦੇ ਮੁੱਢਲੇ ਸਿਧਾਂਤਾਂ ਨੂੰ ਤਿਆਗ ਰਹੀ ਹੈ, ਕੇਜਰੀਵਾਲ ਦੇ ਚੋਟੀ ਦੇ ਯਾਰਾਂ ਵਿੱਚ ਤਾਨਾਸ਼ਾਹੀ ਆਉਣ ਲੱਗੀ ਹੈ, ਜਿੱਤ ਦੇ ਹੰਕਾਰ ਵਿੱਚ ਕੇਜਰੀਵਾਲ ਹੁਰੀਂ ਆਪਣੇ ਤੋਂ ਵੱਖਰੀ ਸੋਚ ਵਾਲੇ ਯੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ ਵਰਗਿਆਂ ਨੂੰ ਖੂੰਜੇ ਲਾਉਣ ਲੱਗੇ ਹਨ, ਤਾਂ ਉਸਨੇ ਪਾਰਟੀ ਦਾ ਹੀ ਵਿਰੋਧ ਕਰਨ ਦਾ ਫੈਸਲਾ ਕਰ ਲਿਆ। ਪਾਰਟੀ ਅੰਦਰਲੇ ਕਲੇਸ਼ ਕਾਰਨ ਬਹੁਤ ਹੀ ਤਣਾਅਪੂਰਨ ਦਿਨਾਂ ਦੀ ਗੱਲ ਹੈ। ਮੈਂ ਡਾਕਟਰ ਧਰਮਵੀਰ ਗਾਂਧੀ ਨਾਲ ਗੱਲ ਕਰਨ ਗਿਆ। ਉਹ ਮੈਨੂੰ ਈਕੋ ਮਸ਼ੀਨ ਵਾਲੇ ਕਮਰੇ ਵਿੱਚ ਲੈ ਗਿਆ, ਜਿੱਥੇ ਮਰੀਜ਼ ਬੈਂਚ ਤੇ ਪਾਇਆ ਹੋਇਆ ਸੀ। ਉਸ ਦੇ ਦਿਲ ਦੀ ਧੜਕਣ ਉੱਚੀ-ਉੱਚੀ ਮਸ਼ੀਨ ਰਾਹੀਂ ਸੁਣ ਰਹੀ ਸੀ। ਮੈਨੂੰ ਕਹਿੰਦੇ, ਲੈ ਦਿਲ ਧੜਕਦਾ ਸੁਣ। ਮੈਨੂੰ ਤਾਂ ਦਿਲ ਦੇ ਧੜਕਣ 'ਚ ਖੁਸ਼ੀ ਮਿਲਦੀ ਹੈ। ਮੈਂ ਸਿਆਸਤ ਵਿੱਚ ਕੈਰੀਅਰ ਬਣਾਉਣ ਨਹੀਂ ਆਇਆ, ਸਮਾਜ ਦੀ ਜ਼ਿੰਦਗੀ ਬਦਲਣ ਆਇਆ ਹਾਂ।
ਮੈਂ ਆਪਣੀ ਜ਼ਮੀਰ ਮਾਰ ਕੇ ਲਿਚ ਗੜਿੱਚੀਆਂ ਨਹੀਂ ਕਰ ਸਕਦਾ। ਇਹ ਡਾਕਟਰੀ ਦਾ ਕੰਮ ਤਾਂ ਮੈਥੋਂ ਕੋਈ ਨਹੀਂ ਖੋਹ ਸਕਦਾ, ਪਰ ਮੈਂ ਦਿਲ ਦੀ ਗੱਲ ਸੁਣਦਾ ਹਾਂ। ਤਾਨਾਸ਼ਾਹੀ ਨਹੀਂ ਚਲੇਗੀ। ਉਸ ਨੇ ਨਾਅਰਾ ਲਗਾਉਣ ਵਾਂਗ ਆਖਿਆ, ਅਰਵਿੰਦ ਤਾਨਾਸ਼ਾਹ ਬਣ ਗਿਆ ਹੈ। ਪੰਜਾਬ ਦਾ ਦਰਦ ਨਹੀਂ ਕਰਦਾ। ਸਾਡੇ ਲੋਕਾਂ ਨੇ ਉਸ ਤੇ ਵਿਸ਼ਵਾਸ ਕੀਤਾ ਹੈ। ਸਾਡਾ ਫਰਜ਼ ਹੈ, ਪਾਰਟੀ ਅੰਦਰ ਲੋਕਤੰਤਰ ਹੋਣਾ ਚਾਹੀਦਾ ਹੈ। ਮੇਰੇ ਨਾਲ ਗੱਲ ਕਰਨ, ਜੇ ਮੈਂ ਗਲਤ ਹੋਵਾਂ ਮੈਨੂੰ ਦੱਸੋ। ਮੈਂ ਸਮਝਾਉਣ ਗਿਆ ਸੀ, ਸਮਝ ਕੇ ਆ ਗਿਆ। ਉਸ ਨੇ ਐਲਾਨ ਕੀਤਾ ਕਿ ਪਾਰਟੀ ਉੱਪਰ ਸਿਆਸੀ ਦਲਾਲਾਂ ਅਤੇ ਗੁੰਡਿਆਂ ਦਾ ਕਬਜ਼ਾ ਹੋ ਚੁੱਕਿਆ ਹੈ। ਪਾਕ ਦਰਵੇਸ਼ ਸੰਤ ਦੀਆਂ ਗੱਲਾਂ ਬਾਅਦ ਵਿੱਚ ਸੱਚ ਸਾਬਤ ਹੋਈਆਂ। ਪੰਜਾਬ ਇਲੈਕਸ਼ਨ ਹਾਰੇ, ਦਿੱਲੀ ਲੋਕਲ ਬਾਡੀ ਹਾਰੇ, ਨਵੇਂ ਬਦਲ ਦੀ ਥਾਂ ਇੱਕ ਹੋਰ ਪਾਰਟੀ ਬਣ ਕੇ ਰਹਿ ਗਏ। ਉਸ ਨੇ ਉਸ ਸਮੇਂ ਨਾ ਕਾਂਗਰਸ ਨਾਲ ਹੱਥ ਮਿਲਾਇਆ, ਨਾ ਹੀ ਅਕਾਲੀ ਭਾਜਪਾ ਨੂੰ ਨੇੜੇ ਲਾਇਆ, ਸਗੋਂ ਆਪਣੇ ਮੈਂਬਰ ਪਾਰਲੀਮੈਂਟ ਹੋਣ ਦੇ ਫਰਜ਼ ਪੂਰੇ ਤਨਦੇਹੀ ਨਾਲ ਕਰਦਾ ਰਿਹਾ। ਵੱਡੇ ਪ੍ਰੋਜੈਕਟ ਜਿਵੇਂ ਚੰਡੀਗੜ੍ਹ ਰਾਜਪੁਰਾ ਰੇਲਵੇ ਲਿੰਕ ਪਿੱਛੇ ਤਨਦੇਹੀ ਨਾਲ ਲੱਗਿਆ। ਐਮਪੀ ਲੈਂਡ ਫੰਡ ਲਈ ਸਿੱਖਿਆ ਪਹਿਲੇ ਦਰਜੇ ਤੇ ਹੈ। ਸਕੂਲਾਂ ਵਿੱਚ ਬੈਂਚ, ਆਰਓ, ਲਾਇਬ੍ਰੇਰੀਆਂ, ਕਮਰੇ, ਪਖਾਨੇ ਪਹਿਲ ਦੇ ਆਧਾਰ ਤੇ ਬਣਾਏ। ਸ਼ਮਸ਼ਾਨ ਘਾਟਾਂ ਲਈ ਗ੍ਰਾਂਟ ਦਿੰਦਿਆਂ ਇੱਕ ਹੀ ਸ਼ਰਤ ਸੀ ਕਿ ਸਾਰੀਆਂ ਜਾਤਾਂ ਧਰਮਾਂ ਦੇ ਸ਼ਮਸ਼ਾਨ ਇੱਕ ਕਰੋ। ਇੱਕ ਕਰਨ ਉਪਰੰਤ ਹੀ ਗ੍ਰਾਂਟ ਦਿੰਦਾ ਸੀ। ਪਾਸਪੋਰਟ ਦਫ਼ਤਰ, ਗਲੀਆਂ ਨਾਲੀਆਂ ਪੱਕੀਆਂ ਕਰਵਾਉਣ ਤੋਂ ਲੈ ਕੇ ਵਾਤਾਵਰਨ ਸੰਭਾਲ ਤੱਕ ਸਭ ਤੇ ਪੈਸਾ ਖਰਚਾ ਹੋਵੇ। ਉਸ ਨੇ ਬਿਨਾਂ ਕਿਸੇ ਵਿਤਕਰੇ ਦੇ ਖਰਚਾ ਕੀਤਾ। ਪੰਜਾਬ ਦੇ ਮੁੱਦਿਆਂ ਪ੍ਰਤੀ ਸਹੀ ਸਟੀਕ ਸਮਝ ਬਣਾਈ। ਪਾਣੀ ਉੱਪਰ ਸਪਸ਼ਟ ਸਟੈਂਡ ਲਿਆ। ਪਹਿਲੀ ਵੇਰ ਵੱਡੀ ਪੱਧਰ ਤੇ ਪੰਜਾਬ ਦੇ ਪਾਣੀ ਵੱਟੇ ਰਾਇਲਟੀ ਦਾ ਮੁੱਦਾ ਉਠਾਇਆ। ਉਸ ਨੂੰ ਕੰਮ ਦਾ ਨਸ਼ਾ ਹੈ, ਉਹ ਹੋਰ ਕੋਈ ਨਸ਼ਾ ਨਹੀਂ ਕਰਦਾ, ਪਰ ਉਹ ਨਸ਼ਈਆਂ ਨੂੰ ਨਫ਼ਰਤ ਨਹੀਂ ਕਰਦਾ। ਉਸ ਨੂੰ ਲੱਗਦਾ ਹੈ ਕਿ ਨਸ਼ੇੜੀ ਅਪਰਾਧੀ ਨਹੀਂ, ਮਰੀਜ਼ ਹਨ। ਉਹ ਪੰਜਾਬ ਦੇ ਰਵਾਇਤੀ ਨਸ਼ੇ ਭੰਗ, ਪੋਸਤ, ਭੁੱਕੀ, ਅਫੀਮ ਦੀ ਖੁੱਲ੍ਹ ਦਾ ਸਮਰਥਕ ਹੈ। ਉਸ ਦਾ ਸਪਸ਼ਟ ਮੰਨਣਾ ਹੈ ਕਿ ਸਿੰਥੈਟਿਕ ਨਸ਼ੇ ਹੈਰੋਇਨ, ਸਮੈਕ ਦੇ ਮੁਕਾਬਲੇ ਭੰਗ, ਭੁੱਕੀ ਘੱਟ ਨੁਕਸਾਨਦੇਹ ਹਨ। ਅਮਲੀ ਉਸ ਦੇ ਦੀਵਾਨੇ ਹਨ, ਆਸ਼ਿਕ ਹਨ। ਉਹ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਕੁਝ ਜ਼ੁਬਾਨ ਦਿੰਦਾ ਹੈ। ਉਹ ਸਿਰਫ ਕਹਿਣੀ ਦਾ ਨਹੀਂ, ਕਰਨੀ ਦਾ ਵੀ ਸੂਰਾ ਹੈ। ਸਾਦੇ ਵਿਆਹ ਕਰੋ, ਫਜ਼ੂਲ ਖਰਚੀ ਨਾ ਕਰੋ, ਮਹਿੰਗੇ ਤੋਹਫਿਆਂ ਦਾ ਆਦਾਨ ਪ੍ਰਦਾਨ ਨਾ ਕਰੋ। ਇਹ ਕੇਵਲ ਕਹਿੰਦਾ ਹੀ ਨਹੀਂ, ਸਗੋਂ ਆਪਣੀ ਬੇਟੀ ਦੇ ਵਿਆਹ ਤੇ ਇਹ ਸਭ ਕੁਝ ਕਰ ਦਿਖਾਇਆ ਹੈ। ਕਿਸੇ ਤੋਂ ਸ਼ਗਨ ਨਹੀਂ ਫੜਿਆ, ਵੱਧ ਤੋਂ ਵੱਧ ਫੁੱਲਾਂ ਦਾ ਗੁਲਦਸਤਾ ਜਾਂ ਸ਼ੁਭ ਕਾਮਨਾਵਾਂ ਦਿੰਦਾ ਕਾਰਡ।
ਉਹ ਗੰਭੀਰ ਕਿਸਮ ਦਾ ਬੰਦਾ ਹੈ, ਮਖੌਲੀਆ ਨਹੀਂ, ਪਰ ਆਪਣੇ ਆਪ ਨਾਲ ਕਈ ਵਾਰ ਮਖੌਲ ਕਰ ਲੈਂਦਾ ਹੈ। ਉਹ ਗੰਭੀਰ ਕਿਸਮ ਦਾ ਬੰਦਾ ਹੈ, ਮਖੌਲੀਆ ਨਹੀਂ, ਪਰ ਆਪਣੇ ਆਪ ਕਈ ਵਾਰ ਮਖੌਲ ਬਣ ਜਾਂਦਾ ਹੈ। ਇੱਕ ਵਾਰ ਇੱਕ ਕਾਫੀ ਵੱਡੀ ਉਮਰ ਦੀ ਬੇਬੇ ਦਵਾਈ ਲੈਣ ਆਈ। ਦਵਾਈ ਲੈਣ ਤੋਂ ਬਾਅਦ ਫਿਰ ਮੁੜ ਆਈ। ਪੁੱਛਦੀ ਹੈ ਕਿ ਇਹ ਦਵਾਈ ਸਾਰੀ ਉਮਰ ਖਾਣੀ ਪਊ? ਗਾਂਧੀ ਨੇ ਪਿਆਰ ਨਾਲ ਸਮਝਾਇਆ, ਹਾਂ ਬੇਬੇ, ਇੱਕ ਗੋਲੀ ਖੂਨ ਪਤਲਾ ਕਰਨ ਦੀ ਹੈ, ਇੱਕ ਬਲੱਡ ਪ੍ਰੈਸ਼ਰ ਘਟਾਉਣ ਦੀ ਹੈ, ਤਾਂ ਕਿ ਦੁਬਾਰਾ ਦਿਲ ਦਾ ਦੌਰਾ ਨਾ ਪਵੇ। ਬੇਬੇ ਇੱਕ ਵਾਰ ਤਾਂ ਚਲੀ ਗਈ, ਪਰ ਫਿਰ ਮੁੜ ਕੇ ਕਹਿੰਦੀ, ਭਲਾ ਡਾਕਟਰ ਸਾਹਿਬ, ਇਹ ਦਵਾਈ ਸਾਰੀ ਉਮਰ ਖਾਣੀ ਪਊ? ਡਾਕਟਰ ਗਾਂਧੀ ਕਹਿੰਦੇ, ਭਲਾ ਬੇਬੇ ਤੇਰੀ ਉਮਰ ਕਿੰਨੀ ਕੁ ਹੋਣੀ ਹੈ? ਉਹ ਹੁੱਬ ਕੇ ਦੱਸਣ ਲੱਗੀ, 90 ਤੋਂ ਇੱਕ ਘੱਟ ਹੈ। ਗਾਂਧੀ ਹੱਸਣ ਲੱਗ ਪਏ, ਭਲਾ ਹੁਣ ਤੇਰੀ ਰਹਿ ਉਮਰ ਕਿੰਨੀ ਕੁ ਗਈ, ਇਸੇ ਲਈ ਸਾਰੀ ਉਮਰ ਖਾਣੀ ਪਊ। ਉਹ ਕਿੱਤੇ ਵਜੋਂ ਡਾਕਟਰ, ਸੁਭਾਅ ਵਜੋਂ ਸਮਾਜ ਸੇਵਕ ਅਤੇ ਸਮਾਜ ਨੂੰ ਬਦਲਣ ਦੀ ਇੱਛਾ ਰੱਖਣ ਵਾਲਾ ਸਿਆਸਤਦਾਨ ਹੈ, ਪਰ ਧੁਰ ਅੰਦਰੋਂ ਕਲਾਕਾਰ। ਉਸ ਨੂੰ ਸਮਾਗਮਾਂ ਵਿੱਚ ਪਾਸ਼ ਅਤੇ ਪਾਤਰ ਦੀਆਂ ਨਜ਼ਮਾਂ ਸੁਣਾਉਂਦਿਆਂ ਤਾਂ ਬਹੁਤ ਨੇ ਸੁਣਿਆ ਹੋਵੇਗਾ, ਪਰ ਵਾਜੇ ਤੇ ਗਜ਼ਲ ਨੁਮਾ ਕਵਾਲੀਆਂ ਵੀ ਗਾ ਲੈਂਦਾ ਹੈ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਡਾਕਟਰ ਗਾਂਧੀ ਨੇ ਹਜ਼ਾਰਾਂ ਮਰੀਜ਼ ਠੀਕ ਕੀਤੇ ਹੋਣਗੇ, ਪਰ ਆਪਣੇ ਆਪ ਪ੍ਰਤੀ ਪੂਰਾ ਅਲਗਰਜ਼ ਹੈ। ਉਸ ਦੀ ਇੱਕ ਅੱਖ ਫੰਗਸ ਕਾਰਨ ਖਰਾਬ ਵੀ ਹੋ ਚੁੱਕੀ ਹੈ। ਆਮ ਕਰਕੇ ਸਮਝਿਆ ਜਾਂਦਾ ਹੈ ਕਿ ਫੰਗਸ ਵਰਗੀ ਬਿਮਾਰੀ ਗਰੀਬਾਂ ਮਜ਼ਦੂਰਾਂ ਦੀ ਸਫਾਈ ਦਾ ਖਿਆਲ ਨਾ ਰੱਖਣ ਵਾਲਿਆਂ ਨੂੰ ਲੱਗਦੀ ਹੈ। ਡਾਕਟਰ ਮਰੀਜ਼ਾਂ ਨੂੰ ਦੇਖਣ ਸਮੇਂ ਅੱਜਕੱਲ੍ਹ ਆਪਣੇ ਪਾਸ ਸਟੂਲ ਤੇ ਨਹੀਂ ਬਿਠਾਉਂਦੇ, ਸਗੋਂ ਦੂਰ ਮੇਜ਼ ਤੇ ਦੂਜੇ ਪਾਸੇ ਬਿਠਾਉਂਦੇ ਹਨ। ਅਕਸਰ ਆਪ ਮੂੰਹ ਉੱਪਰ ਮਾਸਕ ਪਾ ਕੇ ਨੇੜੇ ਆਉਂਦੇ ਹਨ। ਮਰੀਜ਼ ਨੂੰ ਹੱਥ ਲਗਾਉਣ ਵੇਲੇ ਦਸਤਾਨੇ ਚੜ੍ਹਾ ਲੈਂਦੇ ਹਨ। ਬਹੁਤੇ ਟੈਸਟ ਜਿਵੇਂ ਥਰਮਾਮੀਟਰ ਨਾਲ ਬੁਖਾਰ ਦੇਖਣਾ, ਸਟੈਥੋ ਨਾਲ ਸਾਹ ਅਤੇ ਧੜਕਣ ਦੇਖਣੀ, ਬਲੱਡ ਪ੍ਰੈਸ਼ਰ ਚੈੱਕ ਕਰਨ ਦਾ ਕੰਮ ਹੇਠਲਾ ਅਮਲਾ ਫੈਲਾ ਹੀ ਕਰਦਾ ਹੈ। ਪਰ ਡਾਕਟਰ ਗਾਂਧੀ ਨੇ ਜਿੰਨਾ ਚਿਰ ਹਰ ਮਰੀਜ਼ ਦੇ ਸਾਹਾਂ ਨੂੰ ਸੁੰਘ ਨਾ ਲਵੇ, ਬਲੱਡ ਪ੍ਰੈਸ਼ਰ ਚੈੱਕ ਨਾ ਕਰ ਲਵੇ, ਇੱਕ ਦੋ ਪਿੱਠ ਉੱਤੇ ਧੱਫੇ ਨਾ ਮਾਰ ਲਵੇ, ਦੋ ਚਾਰ ਗੱਲਾਂ ਨਾ ਕਰ ਲਵੇ, ਡਾਕਟਰ ਗਾਂਧੀ ਨੂੰ ਲੱਗਦਾ ਹੈ ਕਿ ਮਰੀਜ਼ ਦੇਖਿਆ ਹੀ ਨਹੀਂ ਗਿਆ, ਨਾ ਮਰੀਜ਼ ਨੂੰ ਲੱਗਦਾ ਹੈ ਕਿ ਡਾਕਟਰ ਗਾਂਧੀ ਕੋਲ ਆਇਆ ਹਾਂ। ਅਸਲ ਵਿੱਚ ਡਾਕਟਰ ਗਾਂਧੀ ਇਸ ਮੱਤ ਦਾ ਧਾਰਨੀ ਹੈ ਕਿ ਮਰੀਜ਼ ਨੂੰ ਕੇਵਲ ਟੈਸਟ ਪੜ੍ਹ ਕੇ ਜਾਂ ਦੂਰੋਂ ਦੇਖ ਕੇ ਬਿਮਾਰੀ ਨਹੀਂ ਲੱਭੀ ਜਾ ਸਕਦੀ। ਇਸ ਲਈ ਉਸ ਦਾ ਪਰਿਵਾਰਕ ਪਿਛੋਕੜ ਅਤੇ ਨਿੱਜੀ ਮਾਨਸਿਕ ਦੁੱਖ ਦਰਦ ਵੀ ਦੂਰ ਕਰਨੇ ਜ਼ਰੂਰੀ ਹਨ। ਇਸੇ ਨੇੜਤਾ ਕਾਰਨ ਕਿਸੇ ਮਰੀਜ਼ ਨੇ ਅੱਖਾਂ ਨੂੰ ਫੰਗਸ ਦੀ ਲਾਗ ਵੀ ਵੰਡੀ ਹੋਵੇਗੀ।
ਡਾਕਟਰ ਗਾਂਧੀ ਨੂੰ ਮਾਈਗ੍ਰੇਨ ਦੀ ਬਿਮਾਰੀ ਹੈ। ਕਈ ਵਾਰ ਟੈਲੀਫੋਨ ਬੰਦ, ਲਾਈਟ ਬੰਦ, ਦਵਾਈ ਅੰਦਰ, ਹਨੇਰਾ ਕਰਕੇ ਪੈ ਜਾਂਦਾ ਹੈ। ਘੱਟ ਜਾਣਨ ਵਾਲੇ ਆਖਦੇ ਹਨ, ਲਓ ਜੀ, ਜਿੱਤ ਕੇ ਸਾਰੇ ਇਉਂ ਹੀ ਕਰਦੇ ਹੁੰਦੇ ਹਨ, ਹੁਣ ਫੋਨ ਨਹੀਂ ਚੱਕਦਾ। ਇੰਝ ਹੀ ਇੱਕ ਵਾਰ ਰਸਤੇ ਵਿੱਚ ਮਾਈਗ੍ਰੇਨ ਦੀ ਦਵਾਈ ਖਾ ਕੇ ਜ਼ਮੀਨ ਤੇ ਲੇਟ ਗਿਆ। ਅਚਾਨਕ ਪਹੁੰਚੇ ਪੁਲਿਸ ਵਾਲਿਆਂ ਨੇ ਨਸ਼ਈ ਸਮਝ ਲਿਆ। ਉਸ ਨੇ ਉੱਠ ਕੇ ਗੱਲ ਕੀਤੀ ਕਿ ਮੈਂ ਖੁਦ ਡਾਕਟਰ ਹਾਂ, ਕੋਈ ਨਸ਼ਾ ਨਹੀਂ ਕੀਤਾ, ਦਵਾਈ ਖਾਧੀ ਹੈ, ਇਸ ਲਈ ਮਾਈਗ੍ਰੇਨ ਟਿਕਣ ਦਾ ਇੰਤਜ਼ਾਰ ਕਰ ਰਿਹਾ ਹਾਂ। ਪੁਲਿਸ ਵਾਲੇ ਹੱਸਦੇ ਹੱਸਦੇ ਚਲੇ ਗਏ ਹੋਣਗੇ ਕਿ ਅੱਜ ਕੱਲ੍ਹ ਡਾਕਟਰ ਵੀ ਨਸ਼ੇ ਕਰਨ ਲੱਗ ਪਏ ਜਾਂ ਨਸ਼ੇ ਕਰਨ ਵਾਲੇ ਆਪਣੇ ਆਪ ਨੂੰ ਡਾਕਟਰ ਸਮਝਣ ਲੱਗ ਪਏ ਹਨ। ਗਾਂਧੀ ਕੋਈ ਦੇਵਤਾ ਨਹੀਂ, ਉਸ ਵਿੱਚ ਗੁਣਾਂ ਦੀ ਭਰਮਾਰ ਹੈ, ਪਰ ਔਗਣ ਵੀ ਹਨ। ਇੱਕ ਔਗਣ ਹੈ ਗੱਲਾਂ ਵਿੱਚ ਆ ਜਾਣਾ ਅਤੇ ਅਚਾਨਕ ਭਾਵੁਕ ਹੋ ਜਾਣਾ ਵੀ ਹੈ। ਜਿਹੜਾ ਵੀ ਆਦਮੀ ਆਪਣੀ ਗੱਲ ਸੁਣਾ ਦੇਵੇ, ਪਹਿਲੀ ਪੱਧਰ ਤੇ ਬਿਨਾਂ ਸ਼ੱਕ ਕੀਤੇ ਦੂਜੇ ਦਾ ਪੱਖ ਸੁਣਿਆਂ ਉਹ ਸਿੱਟੇ ਤੇ ਪੁੱਜ ਜਾਂਦਾ ਹੈ, ਖਾਸ ਕਰਕੇ ਜੇ ਸੁਣਾਉਣ ਵਾਲਾ ਜ਼ਿਆਦਾ ਸ਼ਾਤਰ ਹੋਵੇ ਅਤੇ ਉਸ ਦੀ ਵਿਚਾਰਧਾਰਕ ਖੁਸ਼ਾਮਦ ਕਰ ਦੇਵੇ ਜਾਂ ਕਿ ਉਸ ਦੀ ਕਿਸੇ ਪੂਰਵ ਧਾਰਨਾ ਦੇ ਮੇਚ ਦਾ ਹੋ ਜਾਵੇ। ਉਸ ਨੂੰ ਕੁਝ ਵੀ ਝੂਠ ਨਹੀਂ ਲੱਗਦਾ। ਸਿਆਸਤ ਵਿੱਚ ਕਾਫੀ ਗਿਣਤੀ ਅਜਿਹੇ ਦਲਾਲ ਕਿਸਮ ਦੇ ਵਿਅਕਤੀਆਂ ਦੀ ਹੁੰਦੀ ਹੈ ਜੋ ਕਿਸੇ ਵਿਚਾਰਧਾਰਾ, ਸੋਚ ਨਾਲ ਪ੍ਰਤੀਬੱਧਤਾ ਨਹੀਂ ਰੱਖਦੇ। ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਹੁੰਦਾ ਹੈ। ਇਸ ਲਈ ਗੰਗਾ ਗਏ ਗੰਗਾ ਰਾਮ, ਯਮੁਨਾ ਗਏ ਯਮੁਨਾ ਦਾਸ ਹੀ ਨਹੀਂ ਬਣਦੇ, ਸਗੋਂ ਗਿਰਗਟ ਵਾਂਗ ਪਲ-ਪਲ ਰੰਗ ਵੀ ਬਦਲਦੇ ਹਨ। ਲੀਡਰ ਦੀ ਭਾਸ਼ਾ ਵੀ ਤੋਤੇ ਵਾਂਗ ਬੋਲਣ ਲੱਗਦੇ ਹਨ। ਅਜਿਹੇ ਅਨਸਰਾਂ ਦੀ ਪਛਾਣ ਵਿੱਚ ਉਹ ਹਮੇਸ਼ਾ ਨਾਕਾਮ ਰਿਹਾ ਹੈ। ਉਸ ਨੂੰ ਅੰਡਰਗਰਾਊਂਡ, ਜਨਤਕ ਅਤੇ ਵੋਟ ਪਾਲਿਟਿਕਸ ਦੀ ਸਾਰੀ ਸਿਆਸਤ ਦੀ ਸਮਝ ਹੈ, ਪਰ ਇਸ ਦੇ ਬਾਵਜੂਦ ਵੀ ਸੀਜ਼ਨਡ ਪਾਲੀਟੀਸ਼ੀਅਨ ਨਹੀਂ, ਅਕਸਰ ਭਾਵੁਕ ਹੋ ਜਾਂਦਾ ਹੈ। ਉਹ ਸਿਆਸੀ ਤੌਰ ਤੇ ਮਾਰਕਸਵਾਦ ਦਾ ਅਨੁਯਾਈ ਸੀ, ਪਰ ਜਿਵੇਂ ਕਾਮਰੇਡ ਖੱਖੜੀਆਂ ਕਰੇਲੇ ਹੋਏ ਅਤੇ ਪੰਜਾਬ ਦੇ ਸਥਾਨਕ ਹਾਲਾਤਾਂ ਤੋਂ ਮੂੰਹ ਮੋੜਦੇ ਰਹੇ, ਉਸ ਨੇ ਆਪਣੀ ਜ਼ਿੰਦਗੀ ਦੇ ਅਨੁਭਵ ਅਤੇ ਕਿਤਾਬੀ ਗਿਆਨ ਵਿੱਚੋਂ ਫੈਡਰਲ ਇੰਡੀਆ ਡੈਮੋਕ੍ਰੈਟਿਕ ਪੰਜਾਬ ਦਾ ਨਾਅਰਾ ਘੜਿਆ, ਸਿਧਾਂਤ ਦਿੱਤਾ। ਇਨਕਲਾਬ ਦਾ ਅਭਿਲਾਸ਼ੀ ਹੈ, ਪਰ ਇਨਕਲਾਬ ਤੱਕ ਸਭ ਕੁਝ ਛੱਡ ਛਡਾ ਕੇ ਬੈਠਣ ਵਾਲਿਆਂ ਵਿੱਚੋਂ ਨਹੀਂ, ਫੌਰੀ ਰਾਹਤ ਦੇਣ ਵਾਲਿਆਂ ਵਿੱਚੋਂ ਹੈ। ਇਸ ਲਈ ਜੇ ਨਿੱਜੀ ਤੌਰ ਤੇ ਵੱਸ ਵਿੱਚ ਹੈ ਤਾਂ ਮੁਫਤ ਦਵਾਈ ਦੇ ਦਿੰਦਾ ਹੈ। ਜੇ ਸਰਕਾਰੀ ਪੱਧਰ ਤੇ ਸੰਭਵ ਹੈ ਤਾਂ ਸਕੂਲ ਦੇ ਬੱਚਿਆਂ ਦੇ ਬੈਠਣ ਲਈ ਬੈਂਚ ਦਿੰਦਾ ਹੈ, ਆਰਓ ਦਿੰਦਾ ਹੈ, ਰਾਜਪੁਰਾ ਰੇਲਵੇ ਲਿੰਕ ਬਣਾਉਣ ਲਈ ਭੱਜਿਆ ਫਿਰਦਾ ਹੈ, ਰੀਜਨਲ ਪਾਸਪੋਰਟ ਦਫ਼ਤਰ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦਾ ਹੈ। ਹਰ ਪੱਧਰ ਤੇ ਕੰਮ ਕਰਨਾ ਚਾਹੁੰਦਾ ਹੈ।
ਇੱਕ ਮੁਹਾਵਰਾ ਹੈ, ਜੇ ਕਿਸੇ ਨੇ ਆਪਣੇ ਖਾਨਦਾਨ ਬਾਰੇ ਪਤਾ ਕਰਨਾ ਹੋਵੇ ਤਾਂ ਵੋਟਾਂ 'ਚ ਖੜ੍ਹਾ ਹੋ ਜਾਵੇ। ਵਿਰੋਧੀ ਆਪੇ ਸਭ ਕੁਝ ਕੱਢ ਲਿਆਉਂਦੇ ਹਨ, ਅਫਵਾਹਾਂ ਵੀ ਫੈਲਾਉਂਦੇ ਹਨ। ਜਦੋਂ ਗਾਂਧੀ ਖੜ੍ਹਾ ਹੋਇਆ ਤਾਂ ਵਿਰੋਧੀਆਂ ਦੇ ਨਾਲੋਂ ਨਾਲ ਪੱਖੀਆਂ ਨੇ ਵੀ ਗਾਂਧੀ ਦੀ ਜਾਤ ਜਾਣਨ ਵਿੱਚ ਦਿਲਚਸਪੀ ਪੈਦਾ ਕੀਤੀ। ਇੱਕ ਆਮ ਆਦਮੀ ਪਾਰਟੀ ਦਾ ਕਾਰਕੁਨ ਪੁੱਛਣ ਲੱਗਿਆ, ਭਲਾ ਪਾਰਟੀ ਕਮਲੀ ਹੋ ਗਈ ਹੈ, ਜਨਰਲ ਸੀਟਾਂ ਤੇ ਵੀ ਐਸਸੀ ਖੜ੍ਹੇ ਕਰ ਰਹੀ ਹੈ। ਮੈਂ ਪੁੱਛਿਆ, ਕਿੱਥੇ? ਕਹਿੰਦਾ, ਪਟਿਆਲੇ। ਮੈਂ ਪੁੱਛਿਆ, ਤੈਨੂੰ ਕਿਵੇਂ ਪਤਾ ਕਿ ਗਾਂਧੀ ਐਸਸੀ ਹੈ? ਕਹਿੰਦਾ, ਗਾਂਧੀ ਐਵੇਂ ਤਾਂ ਨਹੀਂ ਨਾਂ ਨਾਲ ਲਗਾਉਂਦਾ, ਹਰ ਵੇਲੇ ਦਲਿਤਾਂ ਦੀ ਗੱਲ ਕਰਦਾ ਰਹਿੰਦਾ। ਉਸ ਦੀਆਂ ਦੋਵੇਂ ਹੀ ਗੱਲਾਂ ਸੱਚੀਆਂ ਹਨ। ਉਹ ਗਾਂਧੀ ਨਹੀਂ ਸੀ, ਇਹ ਤਾਂ ਐਮਰਜੈਂਸੀ ਵੇਲੇ ਜੇਲ੍ਹ ਕੱਟਣ ਕਰਕੇ ਅੱਲ ਪਈ ਸੀ। ਉਹ ਦਲਿਤ ਦਲਿਤ ਵੀ ਕੂਕਦਾ ਰਹਿੰਦਾ ਹੈ। ਉਸ ਦੀ ਪਤਨੀ ਨੂੰ ਸਾਰੇ ਮੈਡਮ ਪਦਮਾ ਪਦਮਾ ਕਹਿੰਦੇ ਹਨ। ਕਾਗਜ਼ਾਂ ਵਿੱਚ ਉਸ ਦਾ ਨਾਂ ਜਗਦੰਬਾ ਕੌਸ਼ਲ ਹੈ। ਬੇਟੀ ਵੀ ਡਾਕਟਰ ਹੈ, ਬੇਟਾ ਵੀ ਡਾਕਟਰ ਹੈ। ਡੀ ਕਲਾਸ ਤਾਂ ਸੁਣਿਆ ਸੀ, ਪਰ ਗਾਂਧੀ ਡੀ ਕਲਾਸ ਹੋਇਆ ਹੈ। ਧਰਮਵੀਰ ਦੇ ਨਾਮ ਦਾ ਅਰਥ ਸਦਾ ਧਰਮ ਨਿਭਾਉਣ ਵਾਲਾ ਤਤਪਰ ਵਿਅਕਤੀ ਹੈ, ਪਰ ਇੱਥੇ ਧਰਮ ਦਾ ਅਰਥ ਮਾਨਵਤਾ ਦੀ ਭਲਾਈ ਲਈ ਹੈ। ਇਸ ਪ੍ਰਕਾਰ ਉਸ ਨੇ ਆਪਣੇ ਨਾਂ ਦਾ ਸਾਕਾਰ ਕੀਤਾ ਹੈ। ਉਸ ਦੇ ਕਲੀਨਿਕ ਵਿੱਚ ਕੋਈ ਧਾਰਮਿਕ ਫੋਟੋ ਨਹੀਂ ਹੈ। ਬਾਹਰਲੇ ਕਮਰੇ ਵਿੱਚ ਭਗਤ ਸਿੰਘ ਦੀ ਫੋਟੋ ਤੇ ਅੰਦਰਲੇ ਕਮਰੇ ਵਿੱਚ ਲੈਨਿਨ ਦਾ ਬੁੱਤ ਹੈ। ਮਰੀਜ਼ਾਂ ਲਈ ਸਾਰੀਆਂ ਹਦਾਇਤਾਂ ਪੰਜਾਬੀ ਵਿੱਚ ਲਿਖੀਆਂ ਹਨ। ਉਹ ਬੜਾ ਹੀ ਸਾਫ਼ ਦਿਲ ਹੈ, ਪਰ ਵਿਅਕਤੀ ਨੂੰ ਫੇਸ ਵੈਲਿਊ ਉੱਤੇ ਹੀ ਲੈਂਦਾ ਹੈ, ਜਿਸ ਦਾ ਅੱਜ ਜ਼ਮਾਨਾ ਨਹੀਂ ਹੈ। ਅੱਜ ਕੱਲ੍ਹ ਉਸ ਨੂੰ ਲੱਗਦਾ ਹੈ ਕਿ ਅਜੇ ਸਾਰਾ ਦੇਸ਼ ਤਬਦੀਲੀ ਲਈ ਤਿਆਰ ਨਹੀਂ। ਹਰ ਇਲਾਕੇ ਦੀਆਂ ਆਪਣੀਆਂ ਸਮੱਸਿਆਵਾਂ ਹਨ ਅਤੇ ਆਪਣੇ ਸੰਘਰਸ਼ ਦੇ ਢੰਗ ਹਨ। ਪੰਜਾਬੀਆਂ ਨੂੰ ਇੱਕ ਲੜਾਈ ਸੈਂਟਰ ਨਾਲ ਲੜਨੀ ਪਵੇਗੀ, ਰਾਜਾਂ ਨੂੰ ਵਧੇਰੇ ਅਧਿਕਾਰਾਂ ਲਈ। ਉਸ ਦਾ ਦ੍ਰਿੜ ਮਤ ਹੈ ਕਿ ਇਹ ਲੜਾਈ ਬੀਜੇਪੀ ਵਾਲਿਆਂ ਨੇ ਨਹੀਂ ਲੜਨੀ। ਅਕਾਲੀ ਇਹ ਏਜੰਡਾ ਛੱਡ ਬੈਠੇ ਹਨ। ਕਮਿਊਨਿਸਟਾਂ ਨੂੰ ਇਸ ਦੀ ਸਮਝ ਨਹੀਂ ਹੈ। ਇਸੇ ਲਈ ਉਹ ਪੰਜਾਬੀਆਂ ਦਾ ਸਾਂਝਾ ਮੰਚ ਬਣਾ ਕੇ ਲੜਨਾ ਚਾਹੁੰਦਾ ਹੈ। ਉਸ ਦੇ ਜਜ਼ਬੇ ਅਤੇ ਜਨੂੰਨ ਨੂੰ ਸਲਾਮ ਹੈ। ਸੱਚਮੁੱਚ Dharamvir Gandhi ਗਾਂਧੀ ਨਹੀਂ, ਸ਼ਹੀਦ ਭਗਤ ਸਿੰਘ ਕਿਆਂ ਚੋਂ ਹੈ। ਮੈਨੂੰ ਜਿਵੇਂ ਲੱਗਿਆ ਲਿਖ ਦਿੱਤਾ, ਤੁਹਾਨੂੰ ਜਿਵੇਂ ਲੱਗਿਆ ਪੜ੍ਹ ਲੈਣਾ, ਭਾਵੇਂ ਲਿਖ ਵੀ ਦੇਣਾ। ਪੋਸਟ ਸਕ੍ਰਿਪਟ। Dharamvir Gandhi ਇਸ ਸਮੇਂ 70 ਤੋਂ ਉੱਪਰ ਦਾ ਹੋ ਗਿਆ ਹੈ, ਪਰ ਅਜੇ 70-72 ਦਾ ਨਹੀਂ, ਸਗੋਂ ਹਰ ਸਮੇਂ ਗਰਮ ਹੈ। ਭਾਵੇਂ ਉਮਰ ਅਤੇ ਕਈ ਕਿਸਮ ਦੀਆਂ ਬਿਮਾਰੀਆਂ ਦੇ ਬਾਵਜੂਦ ਸਿਆਸੀ ਤੌਰ ਤੇ ਸਰਗਰਮ ਹੈ।
ਉਸ ਦਾ ਮੰਨਣਾ ਹੈ ਕਿ ਪੰਜਾਬ ਦਾ ਭਲਾ ਆਮ ਲੋਕਾਂ ਦੀ ਚੇਤਨ ਜਥੇਬੰਦਕ ਲਹਿਰ ਨੇ ਕਰਨਾ ਹੈ। ਉਹ ਰਾਜਾਂ ਨੂੰ ਵੱਧ ਅਧਿਕਾਰਾਂ ਦਾ ਹਾਮੀ ਹੈ ਅਤੇ ਜਮਹੂਰੀਅਤ ਦੀ ਗੱਲ ਕਰਦਾ ਹੈ। ਖੇਤੀ ਸੰਕਟ, ਪੰਜਾਬ ਸਿਰ ਕਰਜ਼ਾ, ਨੌਜਵਾਨਾਂ ਵਿੱਚ ਬੇਰੁਜ਼ਗਾਰੀ, ਸਮਾਜ ਵਿੱਚ ਹਰ ਪੱਧਰ ਤੇ ਪਸਰੀ ਧਾਰਮਿਕ, ਜਾਤੀਗਤ, ਲਿੰਗਕ ਵਿਤਕਰੇਬਾਜ਼ੀ ਅਤੇ ਵਾਤਾਵਰਣ ਪ੍ਰਦੂਸ਼ਣ ਉਸ ਲਈ ਵੱਡੀਆਂ ਸਮੱਸਿਆਵਾਂ ਹਨ। ਉਹ ਇਹਨਾਂ ਲਈ ਲੋਕ ਪੱਖੀ, ਤਰਕਸ਼ੀਲ, ਵਿਗਿਆਨਕ ਢੰਗ ਨਾਲ ਹੱਲ ਕਰਨਾ ਲੋਚਦਾ ਹੈ। ਉਸ ਨੂੰ ਅਕਾਲੀਆਂ ਤੇ ਗਿਲਾ ਹੈ ਕਿ ਉਹਨਾਂ ਨੇ ਫੈਡਰਲਿਜ਼ਮ ਤਿਆਗ ਦਿੱਤਾ ਹੈ। ਉਸ ਨੂੰ ਭਾਜਪਾ ਤੇ ਗੁੱਸਾ ਹੈ, ਇਸ ਨੇ ਦੇਸ਼ ਦੇ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਣ ਦੀਆਂ ਕੋਝੀਆਂ ਚਾਲਾਂ ਚੱਲੀਆਂ ਹਨ। ਆਮ ਆਦਮੀ ਪਾਰਟੀ ਤੇ ਰੰਜਿਸ਼ ਹੈ ਕਿ ਉਸ ਨੇ ਆਮ ਲੋਕਾਂ ਦੇ ਸੁਪਨਿਆਂ ਦਾ ਗਰਭਪਾਤ ਕੀਤਾ ਹੈ। ਕਾਮਰੇਡਾਂ ਨਾਲ ਸ਼ਿਕਵਾ ਹੈ ਕਿ ਉਹ ਸਥਿਤੀਆਂ ਦਾ ਸਹੀ ਮੁਲਾਂਕਣ ਨਹੀਂ ਕਰ ਸਕੇ। ਪਰ ਅੱਜ ਵੀ ਜਦੋਂ ਕਿਤੇ ਸੰਘਰਸ਼ ਦਾ ਡੱਗਾ ਵੱਜਦਾ ਹੈ, ਕੋਈ ਇਨਸਾਫ ਲਈ ਖੜਦਾ ਹੈ, ਤਾਂ ਉਸ ਦੀ ਤਾਰ ਆਪ ਮੁਹਾਰੇ ਹੀ ਉਸ ਨਾਲ ਜੁੜਦੀ ਹੈ ਤੇ ਫਿਰ ਉਤਸ਼ਾਹ ਨਾਲ ਸਰਗਰਮ ਹੋ ਜਾਂਦਾ ਹੈ। ਅਸਲ ਵਿੱਚ ਤਾਂ ਉਸ ਨੂੰ ਕਾਂਗਰਸ, ਭਾਜਪਾ, ਅਕਾਲੀ ਪਸੰਦ ਨਹੀਂ ਸੀ ਤੇ ਅਖੀਰ ਵਿੱਚ ਉਸ ਦਾ ਜਦੋਂ ਆਮ ਆਦਮੀ ਪਾਰਟੀ ਤੋਂ ਵੀ ਮੁੱਖ ਮੁੜ ਗਿਆ ਤਾਂ ਉਸ ਨੇ ਆਪਣੀ ਪਾਰਟੀ ਬਣਾ ਕੇ 2019 ਦੀ ਇਲੈਕਸ਼ਨ ਲੜੀ, ਪਰ ਜਿੱਤ ਨਾ ਨਸੀਬ ਹੋਈ। ਪ੍ਰਨੀਤ ਕੌਰ ਪਹਿਲੇ ਨੰਬਰ ਤੇ ਰਹੀ, ਸੁਰਜੀਤ ਸਿੰਘ ਰੱਖੜਾ ਦੂਜੇ ਨੰਬਰ ਤੇ ਤੇ ਧਰਮਵੀਰ ਗਾਂਧੀ ਤੀਜੇ ਨੰਬਰ ਤੇ ਖਿਸਕ ਗਿਆ। ਜਿਨ੍ਹਾਂ ਨੂੰ ਉਸਨੇ ਸਾਥੀ ਸਮਝਿਆ ਸੀ, ਉਹ ਵੀ ਇੱਕ ਤਰ੍ਹਾਂ ਨਾਲ ਸਾਥ ਛੱਡ ਗਏ। ਫਿਰ ਉਸ ਨੂੰ ਲੱਗਿਆ ਕਿ ਅੱਜ ਦੇ ਹਾਲਾਤਾਂ ਵਿੱਚ ਸਭ ਤੋਂ ਵੱਧ ਭਾਰਤੀ ਜਨਤਾ ਪਾਰਟੀ ਭਾਰਤ ਦਾ ਧਰਮ ਨਿਰਪੱਖ ਚਰਿੱਤਰ ਖਤਮ ਕਰ ਰਹੀ ਹੈ। ਇਸ ਮੁੱਦੇ ਤੇ ਕੋਈ ਨਹੀਂ ਲੜ ਰਿਹਾ। ਉਸ ਨੂੰ ਕਿਤੇ ਰਾਹੁਲ ਗਾਂਧੀ ਵਿੱਚ ਚਿਣਗ ਦਿਖਾਈ ਦਿੱਤੀ ਤਾਂ ਉਹ ਉਸ ਦੀ ਭਾਰਤ ਜੋੜੋ ਯਾਤਰਾ ਵਿੱਚ ਸ਼ਾਮਲ ਹੋ ਗਿਆ। ਜਦੋਂ ਮੈਂ ਪੁੱਛਿਆ ਕਿ ਉਹ ਤਾਂ ਪੱਪੂ ਹੈ, ਕੀ ਮੋਦੀ ਦਾ ਮੁਕਾਬਲਾ ਕਰ ਲਊਗਾ, ਤਾਂ ਉਹ ਆਪਣੇ ਪੁਰਾਣੇ ਰੌਂ ਵਿੱਚ ਆ ਗਿਆ। ਉਹ ਪੱਪੂ ਨਹੀਂ ਹੈ, ਮੋਦੀ ਨੇ ਪੱਪੂ ਬਣਾਇਆ ਹੈ, ਸਭ ਮੀਡੀਏ ਦੀ ਖੇਡ ਹੈ। ਮੈਂ ਉਸ ਨੂੰ ਨਿੱਜੀ ਤੌਰ ਤੇ ਮਿਲਿਆ ਹਾਂ। ਉਹ ਹਰ ਇੱਕ ਦੀ ਗੱਲ ਠਰਮੇ ਨਾਲ ਸੁਣਦਾ ਹੈ। ਅੱਜ ਦੀ ਹਾਲਤ ਵਿੱਚ ਉਹੀ ਇੱਕ ਆਸ ਦੀ ਕਿਰਨ ਹੋ ਸਕਦੀ ਹੈ। ਬਾਕੀ ਤਾਂ ਕਾਂਗਰਸੀ ਵੀ ਗਰਕ ਗਏ ਹਨ, ਭ੍ਰਿਸ਼ਟਾਚਾਰ ਵਿੱਚ ਲਿਪਤ ਹੋਣ ਕਾਰਨ ਡਰੇ ਹੋਏ ਹਨ। ਮੈਂ ਪੁੱਛਿਆ, ਇਹ ਤਾਂ ਸਾਕਸ਼ੀ ਪੂਜਾ ਹੈ। ਉਸ ਨੇ ਕਿਹਾ, ਸਾਕਸ਼ੀ ਪੂਜਾ ਨਹੀਂ, ਉਹ ਕਾਂਗਰਸ ਦੇ ਅੰਦਰ ਬੈਠੇ ਇੱਕ ਅਜਿਹੇ ਧੜੇ ਦੀ ਆਵਾਜ਼ ਹੈ ਜਿਸ ਵਿੱਚ ਅਜੇ ਵੀ ਕਿਤੇ ਨਾ ਕਿਤੇ ਧਰਮ ਨਿਰਪੱਖਤਾ ਬੈਠੀ ਹੈ। ਉਹ ਸੰਵਿਧਾਨ ਦੀ ਗੱਲ ਕਰਦਾ ਹੈ। ਅਜਿਹੀਆਂ ਦਲੀਲਾਂ ਨਾਲ ਉਹ ਅਖੀਰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਿਆ ਅਤੇ 2024 ਦੀ ਇਲੈਕਸ਼ਨ ਵਿੱਚ ਜਿੱਤ ਪ੍ਰਾਪਤ ਕੀਤੀ।
ਉਹ ਅੱਜ ਵੀ ਪੂਰੇ ਉਤਸ਼ਾਹ ਨਾਲ ਆਪਣੇ ਹਿੱਸੇ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਗਤੀਸ਼ੀਲਤਾ ਅਤੇ ਉਤਸ਼ਾਹ ਉਸ ਦਾ ਸਰਮਾਇਆ ਹੈ। ਉਹ ਉਦਾਸ ਹੋ ਸਕਦਾ ਹੈ, ਨਿਰਾਸ਼ ਨਹੀਂ। ਇਹੀ ਉਸ ਦੀ ਸ਼ਕਤੀ ਹੈ। ਉਹ ਆਪਣੇ ਹਿੱਸੇ ਦਾ ਆਪਣੇ ਢੰਗ ਨਾਲ ਕਰਮ ਕਮਾ ਰਿਹਾ ਹੈ।